Before we start today vlog, let me introduce you to someone special. Meet my boss. Very humble and always motivating us. He is a great leader and always supports our team. Feeling lucky to work with him. Boss, can you introduce yourself to our viewer?
Uh, my name is Sing Chuan. Uh, my company is Intan Wawasan Wholesale. Yeah.
Uh, how did you start your journey in this field?
Um, my father was selling veggie also, so I just continue to sell and then do sell more more type of veggie and some fruit also.
Uh, okay.
Yeah.
What do you enjoy most about your work?
Uh, earning money. <laughs>
<laughs> What is the secret of your success?
Hardworking. I wake up every day <laughs> on eight thirty every day.
Uh,
Never late.
uh, what advice would you give to young people who want to grow in, in a life?
Be hardworking. Uh, jaga hati.
Uh,
Uh, yeah.
uh, any dream of your life?
And every dream of my life. Everyone stay healthy.
Uh, uh, thank you, sir, for your time and support, and thanks again for iPhone.
Okay, <laughs> thank you.
Uh, thank you.
Okay.
ਤੇ ਓਕੇ, ਤੇ ਭਾਈ ਸਾਡਾ ਦਿਲਦਾਰ ਬੰਦਾ ਹੈ ਤੇ ਬਹੁਤ ਵਧੀਆ ਸਾਨੂੰ ਸਪੋਰਟ ਕਰਦੇ ਨੇ ਤੇ ਸਾਨੂੰ ਵਧੀਆ ਲੱਗਦਾ ਇਹਨਾਂ ਨਾਲ ਕੰਮ ਕਰਕੇ। ਤੇ ਇੱਧਰ ਆਪਣੇ ਛੋਟੇ ਬੌਸ ਨੇ ਤੇ ਉਹ ਉੱਧਰ ਫਿਰਦੇ ਨੇ ਤੇ ਉਹ ਵੀ ਬਹੁਤ ਵਧੀਆ ਨੇ ਤੇ ਸਾਰੇ ਚੜ੍ਹਦੀ ਕਲਾ ਵਾਲੇ ਬੰਦੇ ਨੇ ਤੇ ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ। Thank you boss. Video ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਅੱਜ ਬੁੱਧਵਾਰ ਚਾਰ ਜਨਵਰੀ ਦੋ ਹਜ਼ਾਰ ਛੱਬੀ ਤੇ ਸਵਾਗਤ ਕਰਦੇ ਹਾਂ ਜੀ ਆਪਾਂ ਅੱਜ ਦੇ ਨਵੇਂ ਨਕੋਰ ਬਲੌਗ ਦੇ ਵਿੱਚ। ਤੇ ਪਹਿਲਾਂ ਜਿਹੜੇ ਸ਼ਖਸ ਨੂੰ ਤੁਸੀਂ ਵੀਡੀਓ ਦੇ ਵਿੱਚ ਦੇਖਿਆ, ਉਹ ਆਪਣੇ ਬੌਸ ਸੀਗੇ, ਚਾਈਨਾ ਚਾਈਨੀਜ਼ ਨੇ, ਜੰਪਲ ਇੱਥੋਂ ਦੇ ਨੇ ਤੇ ਸਟੱਡੀ ਉਹਨਾਂ ਨੇ ਬਾਹਰੋਂ ਕੀਤੀ ਆਸਟ੍ਰੇਲੀਆ ਵਗੈਰਾ। ਤੇ ਇਦਾਂ ਦੀ ਗੱਲਬਾਤ ਸੀ ਤੇ ਵਧੀਆ ਲੱਗਿਆ ਉਹਦੇ ਨਾਲ ਗੱਲ ਕਰਕੇ ਆਪਣੇ ਬੌਸ ਨਾਲ। ਤੇ ਵਿਚਾਰੇ ਆਪਣੇ ਨਿੱਕੇ ਜਿਹੇ ਸੱਦੇ ਤੇ ਆਏ ਤੇ ਪਹਿਲਾਂ ਭਾਈ ਇਹ ਥੋੜ੍ਹੇ ਜਿਹੇ ਬਿਜੀ ਸੀਗੇ ਤੇ ਕਹਿੰਦੇ ਅਸੀਂ ਨਵੀਂ ਕੰਪਨੀ 'ਚ ਬੈਠੇ ਹਾਂ ਤੇ ਕੰਮਕਾਰ ਦੇਖੀ ਜਾਂਦੇ ਹਾਂ। ਤੇ ਮੈਨੂੰ ਇਹਨਾਂ ਨੇ ਕਿਹਾ ਹੋਇਆ ਸੀ ਵੀ ਮੈਂ ਆਥਣੇ ਆਊਂਗਾ ਤੇ ਆਪਾਂ ਉਦੋਂ ਆਪਾਂ ਆਪਦਾ ਜਿਹੜਾ ਤੂੰ ਬਲੌਗ ਬਣਾਉਣਾ ਹੋਇਆ ਕਹਿੰਦੇ ਬਣਾ ਲਈ। ਤੇ ਤੇ ਭਾਈ ਪ੍ਰਪੇਅਰ ਸਾਡਾ ਕੁਛ ਨਹੀਂ ਸੀਗਾ ਤੇ ਸਿੱਧੀ ਜਿਹੀ ਗੱਲਬਾਤ ਕੀਤੀ ਉਹਨਾਂ ਨਾਲ। ਤੋਂ ਬਾਅਦ ਦੋ ਕੁ ਲਾਈਨਾਂ ਪੁੱਛੀਆਂ ਆਪਾਂ, ਥੋੜ੍ਹੀਆਂ ਗੱਲਾਂ ਕੀਤੀਆਂ ਤੇ ਮੋਟੀ ਮੋਟੀ ਗੱਲ ਕੀਤੀ ਤੇ ਆਹ ਭਾਈ ਆਪਣਾ ਸਮਾਨ ਤਾਰਨ ਆ ਗਿਆ।
ਤੇ ਸਮਾਨ ਆਇਆ ਭਾਈ ਤੇ ਇੱਥੇ ਆਪਣਾ ਸਮਾਨ ਤਾਰ ਲਾਂਗੇ। ਤੇ ਬਾਕੀ ਭਾਈ ਆਪਣੀ ਬੌਸ ਦੀ ਗੱਲ ਕਰ ਲਈਏ ਤੇ ਬਹੁਤ ਦਿਲਦਾਰ ਬੰਦਾ ਹੈ, ਬਹੁਤ ਚੰਗਾ ਬੰਦਾ ਹੈ ਤੇ ਵਧੀਆ ਸਾਡਾ ਭਾਈ ਸਾਥ ਦਿੰਦਾ। ਤੇ ਚਲੋ ਕੰਮ 'ਚ ਜਦੋਂ ਗਲਤੀਆਂ ਹੁੰਦੀਆਂ ਉਹ ਤਾਂ ਬੰਦੇ ਨੇ ਬੋਲਣਾ ਜਾਇਜ਼ ਆ, ਤੇ ਉਹ ਭਾਈ ਸਾਡੇ ਨਾਲ ਮਾੜੇ ਚੰਗੇ ਸਮੇਂ 'ਚ ਨਾਲ ਖੜਦੇ ਨੇ ਤੇ ਇਸ ਗੱਲੋਂ ਬਹੁਤ ਵਧੀਆ ਬੰਦੇ ਨੇ। ਤੇ ਬਾਕੀ ਭਾਈ ਅੱਜ ਵੀ ਨਿੱਕੇ ਜਿਹੇ ਸੱਦੇ ਤੇ ਆਏ, ਬਹੁਤ ਧੰਨਵਾਦ ਕਰਦੇ ਹਾਂ ਆਪਾਂ ਉਹਨਾਂ ਦਾ। ਤੇ ਬਾਕੀ ਆਹ ਜਿਹੜੇ ਫੋਨ ਤੋਂ ਹੁਣ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਇਹ ਵੀ ਉਹਨਾਂ ਨੇ ਭਾਈ ਲੈ ਕੇ ਦਿੱਤਾ ਹੋਇਆ ਹੈਗਾ। ਤੇ ਆਪਣੇ ਨਿੱਕੇ ਜਿਹੇ ਇੱਕ ਬੋਲਤੀ ਤੇ ਲੈ ਕੇ ਆਪਾਂ ਨੂੰ ਇਹ ਦਿੱਤਾ ਸੀ, ਤੇ ਨਾ ਹੀ ਉਹਨਾਂ ਨੇ ਪੈਸਿਆਂ ਦੀ ਗੱਲ ਕੀਤੀ ਤੇ ਨਾ ਹੀ ਹਜੇ ਕੋਈ ਗੱਲਬਾਤ ਕੀਤੀ ਅੱਗੇ। ਤੇ ਵੇਖਦੇ ਹਾਂ ਭਾਈ ਅੱਗੇ ਮੈਨੂੰ ਲੱਗਦਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਤਨਖਾਹ ਮਿਲੂਗੀ ਤੇ ਉਹ 'ਚੋਂ ਭਾਈ ਆਪਾਂ ਨੂੰ ਜਿਵੇਂ ਜਿੰਨਾ ਕੁ ਲੋਟ ਲੱਗਦਾ ਰਿਹਾ ਤੇ ਉਵੇਂ ਉਵੇਂ ਭਾਈ ਘਟਾਈ ਜਾਵਾਂਗੇ, ਜਿੰਨਾ ਕੁ ਆਪਾਂ ਨੂੰ ਪੜਤਾ ਲੱਗਿਆ ਵੀ ਹਾਂ ਭਾਈ ਮਹੀਨੇ ਦਾ ਇੰਨਾ ਕੱਟ ਲਿਓ, ਇੰਨਾ ਕੱਟ ਲਿਓ, ਤੇ ਇੱਦਾਂ ਦੀ ਗੱਲਬਾਤ ਆ। ਤੇ ਹਜੇ ਭਾਈ ਉਹਨਾਂ ਨੇ ਆਪਦੇ ਮੂੰਹੋਂ ਕੋਈ ਗੱਲ ਨਹੀਂ ਕਹੀ ਵੀ ਆਪਾਂ ਇੰਨੇ ਕੱਟਾਂਗੇ ਜਾਂ ਇੰਨੇ ਕਰਾਂਗੇ, ਸਾਡਾ ਕੋਈ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਹੈ ਜੀ। ਤੇ ਪਹਿਲੇ ਬੋਲ ਤੇ ਆਪਣੇ ਤੇ ਭਾਈ ਇਹਨਾਂ ਨੇ ਆਪਾਂ ਨੂੰ ਲਿਆ ਕੇ ਦੇਤਾ ਤੇ ਬਹੁਤ ਧੰਨਵਾਦੀ ਹਾਂ ਆਪਾਂ ਤੇ ਬਹੁਤ ਸਪੋਰਟ ਕਰਦੇ ਆ। ਤੇ ਇੱਧਰ ਮਿੱਤਰ ਆਪਣਾ ਭਾਈ ਤਜਿੰਦਰ, ਆ ਜਾਓ ਅੰਦਰ ਹੀ ਬੈਠ ਜਾਓ। ਹਾਂ ਤੇ ਭਾਈ ਅੰਦਰ ਬਹਿ ਕੇ ਤਜਿੰਦਰ ਨਾਲ ਗੱਲਬਾਤ ਕਰਾਉਣੇ ਆ ਆਪਾਂ ਅੱਜ। ਤੇ ਆ ਜਾਣ ਦੋ ਮੁੰਡੇ ਨੂੰ ਭਾਈ, ਆ ਜਾ ਭਾਈ ਤਜਿੰਦਰ। ਲੈ ਭਾਈ ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਆਪਣੇ ਦਰਸ਼ਕਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ ਜੀ।
ਤੇ ਤੇ ਇਹ ਮਿੱਤਰ ਭਾਈ ਆਪਣਾ। ਤੇ ਬਾਕੀ ਭਾਈ ਗੱਲਬਾਤ ਦੱਸਦੇ ਆ ਤੁਹਾਨੂੰ। ਤੇ ਹੁਨਰ ਆ ਜਿਹੜਾ ਉਹ ਭਾਈ ਥਾਂ ਥਾਂ ਤੇ ਭਰਿਆ ਪਿਆ, ਆਪਣੀ ਕੰਪਨੀ 'ਚ ਵੀ ਭਰਿਆ ਪਿਆ। ਮਿੱਤਰ ਆਪਣੇ ਗਾਣੇ ਵੀ ਗਾਉਂਦੇ ਨੇ ਤੇ ਇਹ ਮਿੱਤਰ ਭਾਈ ਲਿਖ ਲੈਂਦਾ ਤੇ ਸ਼ਾਇਰੀ ਕਰ ਲੈਂਦਾ ਥੋੜ੍ਹੀ ਥੋੜ੍ਹੀ, ਸਹੀ ਗੱਲ ਹੈ। ਤੇ ਭਾਈ ਬਾਕੀ ਪੰਜਾਬ ਹੈ ਤੇ ਪੰਜਾਬ 'ਚ ਬਹੁਤ ਸ਼ਾਇਰ ਹੋਏ ਨੇ, ਜਿਵੇਂ ਸ਼ਿਵ ਕੁਮਾਰ ਬਟਾਲਵੀ ਤੇ ਬਹੁਤ ਵੱਡੇ ਵੱਡੇ ਨਾਮੀ ਨਾਮੀ ਹੋਏ ਨੇ।
ਹਾਂਜੀ,
ਤੇ ਕੋਈ ਪਤਾ ਨਹੀਂ ਹੁੰਦਾ ਭਾਈ ਕਿਹੜੇ ਵੇਲੇ ਕਿਸੇ ਦੀ ਕਿਸਮਤ ਜਾਗ ਪਏ। ਤੇ ਬਾਕੀ ਭਾਈ ਮੁੰਡਾ ਸੋਹਣਾ ਲਿਖਦਾ ਤੇ ਕੋਈ ਦੋ ਲਾਈਨਾਂ ਹੋ ਜਾਣ।
ਸੁਣਾ ਦਿੰਦੇ ਜੀ।
ਹਾਂ
ਤੇ ਕਿ ਹੋਰਾਂ ਵਾਂਗੂ ਦਿਲ ਕਰਦਾ, ਹੋਰਾਂ ਵਾਂਗੂ ਦਿਲ ਕਰਦਾ, ਸੌਂ ਜਾ ਰਾਤ ਦੀ ਸ਼ਿਫਟ ਮੁਕਾ ਕੇ, ਕਿ ਸੱਚ ਪੁੱਛੇ ਤਾਂ ਮਿਲਦੀ ਦੀ ਅੰਦਰਾਂ ਮੰਜ਼ਲ ਮਿਹਨਤਾਂ ਲਾ ਕੇ, ਰਾਤ ਦਿਨ ਇੱਕ ਬਣਾ ਕੇ। ਕਿ ਕਹਿੰਦੇ ਹੁੰਦੇ ਆ ਵੀ ਜੇ ਆਪਾਂ ਕੁਛ ਵੀ ਬਣਨਾ ਹਨਾ ਜ਼ਿੰਦਗੀ ਦੇ ਵਿੱਚ, ਸਫਲ ਹੋਣਾ, ਤਾਂ ਦਿਨ ਰਾਤ ਇੱਕ ਕਰਨਾ ਪੈਂਦਾ। ਜੇ ਬੰਦਾ ਟੀਚਾ ਮਿੱਥ ਲੇ ਵੀ ਯਾਰ ਮੈਂ ਇੰਨਾ ਕੁ ਕੰਮ ਕਰਨਾ ਤੇ ਬਸ ਸਰ ਗਿਆ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੁਨੀਆਂਦਾਰੀ ਬਹੁਤ ਤੇਜ਼ ਹੋ ਗਈ ਆ, ਪੈਸਾ ਵੀ ਜ਼ਰੂਰੀ ਆ, ਸਭ ਕੁਝ ਜ਼ਰੂਰੀ ਆ ਹਨਾ। ਤਾਂ ਕਰਕੇ ਮਿਹਨਤ ਕਰਨੀ ਬਹੁਤ ਜ਼ਰੂਰੀ ਆ।
ਇੱਥੇ ਦੇਖੋ ਹੁਣ ਸੁਬਾਹ ਅੱਠ ਤੋਂ ਲੈ ਕੇ ਮੇਰੇ ਖਿਆਲ ਦੇ ਵਿੱਚ ਹੁਣ ਸਾਢੇ ਗਿਆਰਾਂ ਦਾ ਟਾਈਮ ਹੋਣ ਵਾਲਾ ਨਾ।
ਹਾਂਜੀ।
ਤੇ ਦੇਖੋ ਵੀ ਕਿੰਨਾ ਟਾਈਮ ਲੰਘ ਚੁੱਕਿਆ, ਬਾਰਾਂ ਘੰਟੇ ਦੇ ਉੱਪਰ ਟਾਈਮ ਹੋ ਚੱਲਿਆ ਤੇ ਹਲੇ ਵੀ ਇੱਥੇ ਬੈਠੇ ਆ। ਤੇ ਹਲੇ ਐ ਨਹੀਂ ਪਤਾ ਵੀ ਅੱਧਾ ਕੁ ਘੰਟਾ ਹੋਰ ਲੰਘ ਜੇ।
ਹਾਂ।
ਇਹ ਮਿਹਨਤ ਹੁੰਦੀ ਆ। ਜੇ ਹੁਣ ਅਸੀਂ ਕਹੀਏ ਯਾਰ ਓਵਰ ਟਾਈਮ ਨਹੀਂ ਲਾਉਣਾ ਤਾਂ ਫਿਰ ਕੁਛ ਨਹੀਂ ਬਣਦਾ ਹਨਾ।
ਤੇ ਭਾਈ ਬਾਹਰ ਆਏ ਆ ਤੇ ਤਾਂ ਕਰਕੇ ਘਰ ਵੀ ਛੱਡਿਆ, ਤੇ ਜੇ ਚਾਰ ਰੁਪਈਏ ਕਮਾ ਕੇ ਨਾ ਲੈ ਕੇ ਗਏ ਇੱਥੋਂ ਤੇ ਫਿਰ ਆਉਣ ਦਾ ਫਾਇਦਾ ਵੀ ਨਹੀਂ ਭਾਈ।
ਕੰਮ ਕਰਨਾ, ਹਾਂ, ਫਿਰ ਫਾਇਦਾ ਕੋਈ ਫਾਇਦਾ ਕੋਈ ਨਹੀਂ।
ਤੇ ਹਾਂ, ਤੇ ਜੇ ਭਾਈ ਕੁਛ ਬਣਨਾ ਤਾਂ ਘਰ ਛੱਡਣਾ ਪੈਣਾ ਤੇ ਰਜਾਈ ਚੋਂ ਨਿਕਲਣਾ ਪੈਣਾ।
ਹਾਂ ਹਾਂ, ਨਿਕਲਣਾ ਪੈਣਾ, ਜਾਗਰੂਕ ਹੋਣ ਦੀ ਲੋੜ ਆ, ਨਸ਼ੇ ਛੱਡਣੇ ਪੈਣੇ ਆ।
ਹੂੰ। ਹਾਂ,
ਜਿਹੜਾ ਪੰਜਾਬ ਆ ਤੁਹਾਨੂੰ ਪਤਾ ਉਹ ਪੰਜਾਬ ਨਹੀਂ ਰਿਹਾ ਹੁਣ, ਬਹੁਤ ਕੁਛ ਚੇਂਜ ਹੋ ਗਿਆ ਤਰੱਕੀ ਦੇ ਨਾਲ ਨਾਲ। ਤੁਹਾਨੂੰ ਪਤਾ ਵੀ ਇੰਨਾ ਕੁ ਸਭ ਕੁਛ ਅੱਗੇ ਵੱਧ ਗਿਆ ਨਾ ਵੀ ਆਪਦੇ ਨਾਲ ਬਹੁਤ ਫਿੱਕ ਪੈ ਗਈ ਬੰਦਿਆਂ ਦੀ। ਫਿੱਕ ਕਿਉਂ ਪਈ? ਕੋਈ ਬੰਦਾ ਨਸ਼ੇ ਕਰਦਾ ਕਿਸੇ ਨੂੰ ਨਹੀਂ ਜੱਚਦਾ, ਕੋਈ ਬੰਦਾ ਜੇ ਸਟਰਗਲ ਕਰਦਾ ਕਿਸੇ ਨੂੰ ਨਹੀਂ ਜੱਚਦਾ। ਅਤੇ ਬਹੁਤੀਆਂ ਗੱਲਾਂ ਆਪਣੇ ਇਨਸਾਨ ਦੇ ਵਿੱਚ ਹੀ ਆ, ਕਿਸੇ ਨੂੰ ਚੰਗੀਆਂ ਲੱਗਦੀਆਂ ਨਹੀਂ ਲੱਗਦੀਆਂ।
ਇੱਕ ਇਨਸਾਨ ਭਾਈ ਕਿਸੇ ਲਈ ਚੰਗਾ ਹੈ ਤੇ ਕਿਸੇ ਲਈ ਮਾੜਾ ਹੈ, ਐਡੀ ਗੱਲਬਾਤ ਹੈ।
ਮਾੜਾ, ਹਾਂ।
ਤੇ ਬਾਕੀ ਆਉਂਦੇ ਮੁੰਡੇ ਸ਼ਾਇਰੀ ਕੋਈ ਹੋਰ।
ਹੋਰ ਸ਼ਾਇਰੀ ਸੁਣਾ ਦਿੰਦੇ ਆ।
ਤੇ ਭਾਈ ਇਹਦੀ ਕਾਪੀ ਹੈ ਘਰੇ ਪਈ ਹੈ ਤੇ ਮੋਬਾਈਲ ਭਾਈ ਇਹਦਾ ਪੁਰਾਣੇ ਵਾਲਾ ਟੁੱਟ ਗਿਆ ਸੀ ਤੇ ਹੁਣ ਨਵਾਂ ਮੁੰਡਾ ਆਈਫੋਨ ਚਲਾਉਂਦਾ ਤੇ ਉਹ 'ਚ ਸ਼ਾਇਰੀਆਂ ਥੋੜ੍ਹੀਆਂ ਹੀ ਨੇ।
ਮੋਬਾਇਲ ਹੋ ਗਿਆ, ਸੁਣਾਓ।
ਤੇ ਇਹਨੂੰ ਭਾਈ ਆਖਾਂਗੇ ਤੇ ਆਪਣੀ ਸ਼ਾਇਰੀ ਭਾਈ ਕਿਤਾਬ ਚੋਂ ਕੱਲ੍ਹ ਨੂੰ ਪੜ੍ਹ ਕੇ ਆਵੇ ਜਾਂ ਜਾਂ ਪਰਸੋਂ ਕੋਈ ਸੁਣਾਵਾਂਗੇ।
ਜ਼ਰੂਰ ਜ਼ਰੂਰ ਹਾਜ਼ਰ ਕਰਾਂਗੇ।
ਤੇ ਆਪਣੇ ਮਾਤਾ ਪਿਤਾ ਦੇ ਮੁੰਡਾ ਬਹੁਤ ਸੋਹਣੀ ਸ਼ਾਇਰੀ ਲਿਖਦਾ ਹੈ।
ਕੀ ਕਹਿੰਦਾ? ਸ਼ੌਂਕ ਮਰ ਗਏ, ਸ਼ੌਂਕ ਮਰ ਗਏ ਤੇ ਚਾਅ ਅਧੂਰੇ ਰਹਿ ਗਏ, ਨਦਾਨ ਜਵਾਨੀ ਫਿਕਰਾਂ 'ਚ ਲੰਘ ਚੱਲੀ, ਛੋਟੀ ਉਮਰ 'ਚ ਘਾਟੇ ਵੱਡੇ ਵੱਡੇ ਸਹਿ ਲਏ, ਤੇ ਬਹੁਤ ਗੱਲਾਂ ਤੋਂ ਅਣਜਾਣ ਹਾਂ ਮੈਂ, ਕਿ ਗੋ ਬਹੁਤ ਗੱਲਾਂ ਤੋਂ ਅਣਜਾਣ ਹਾਂ ਮੈਂ, ਤੇ ਬੜੇ ਸ਼ੌਂਕ ਦਿਲ ਵਿੱਚ ਦੱਬੇ ਦੱਬੇ ਰਹਿ ਗਏ, ਬੜੇ ਸ਼ੌਂਕ ਦਿਲ ਵਿੱਚ ਦੱਬੇ ਦੱਬੇ ਰਹਿ ਗਏ। ਸਮਾਂ ਆਪਦੀ ਚਾਲ ਚੱਲੀ ਜਾਂਦਾ, ਕਈ ਵਾਰ ਬੰਦੇ 'ਤੇ ਨਾ ਮਾੜਾ ਟਾਈਮ ਪੈ ਜਾਂਦਾ। ਜਿਹੜੇ ਸ਼ੌਂਕ ਹੁੰਦੇ ਤਾਂ ਬੰਦੇ ਦੇ ਦਿਲ 'ਚ ਰਹਿ ਜਾਂਦੇ ਆ ਵੀ ਆਪਾਂ ਤੁਹਾਨੂੰ ਪਤਾ ਹਰੇਕ ਬੰਦੇ ਨੂੰ ਝਾਕ ਹੁੰਦੀ ਆ, ਵੱਡਾ ਹੁੰਦਾ ਬੰਦੇ ਦੇ ਸੌ ਖਿਆਲ ਬਦਲਦੇ ਆ।
ਸ਼ੌਂਕ ਹੁੰਦਾ ਭਾਈ, ਤੇ ਇੱਕ ਜਦੋਂ ਕਬੀਲਦਾਰੀ ਗੱਲ ਪੈ ਜੇ ਤੇ ਉਹ ਫਿਰ ਭਾਈ ਦੱਬਿਆ ਵੀ ਰਹਿ ਜਾਂਦਾ।
ਹਾਂ, ਫੇਰ ਤੁਹਾਨੂੰ ਪਤਾ ਹੀ ਆ ਸਭ ਕੁਛ ਰਲ ਜਾਂਦਾ, ਕੁਛ ਪੂਰੇ ਵੀ ਹੋ ਜਾਂਦੇ ਆ, ਪੂਰੇ ਵੀ ਹੋ ਜਾਂਦੇ ਆ, ਪਰ ਪੂਰਾ ਤਾਂ ਮੈਂ ਮੇਰੇ ਖਿਆਲ ਦੇ ਵਿੱਚ ਉਹੀ ਹੁੰਦਾ ਦੇਖਿਆ ਜਿਹੜਾ ਬੰਦਾ ਸੋਚਦਾ ਨਹੀਂ।
ਹਾਂ, ਕੁਛ ਪੂਰੇ ਵੀ ਹੋ ਜਾਂਦੇ।
ਜਿਹੜਾ ਸੋਚਿਆ ਹੁੰਦਾ ਉਹ ਤਾਂ ਕਦੇ ਪੂਰਾ ਨਹੀਂ ਹੁੰਦਾ।
ਚਲੋ ਭਾਈ ਸੁਪਨੇ ਲੈਣੇ ਚਾਹੀਦੇ ਆ ਤੇ
ਹਾਂ, ਸੁਪਨੇ ਦੇਖੋ ਫਿਰ ਬੰਦਾ ਅੱਗੇ ਵੱਧਦਾ।
ਉਹ ਕਹਿੰਦੇ ਹੁੰਦੇ ਆ ਵੀ ਆਪਦੇ ਔਕਾਤ ਤੋਂ ਵੱਡੇ ਸੁਪਨੇ ਲਓ ਤੇ ਫੇਰ ਹੀ ਬੰਦਾ ਅੱਗੇ ਜਾ ਕੇ ਕਾਮਯਾਬ ਹੁੰਦਾ।
ਹਾਂ, ਅੱਗੇ ਵੱਧਦਾ, ਇਹੀ ਆ, ਫੇਰ ਹੀ ਬੰਦਾ ਮੋਟਿਵ ਕਰਦਾ, ਅੱਗੇ ਵੱਧਦਾ।
ਹਾਂ।
ਜੇ ਆਪਾਂ ਕੁਛ ਸੋਚੀਏ ਨਾ ਕਹੀਏ ਆਹ ਇੱਥੋਂ ਦੀ ਆ ਬਸ, ਫਿਰ ਤਾਂ ਚਲੋ ਵੀ ਕੁਛ ਨਹੀਂ, ਫਿਰ ਤਾਂ ਲਾਹਨਤਾਂ ਜੋਗਾ ਰਹਿ ਜਾਂਦਾ ਬੰਦਾ।
ਹੂੰ। ਹਾਂ।
ਚਲੋ ਲਾਹਨਤ ਤਾਂ ਕੰਮ ਕਰਦਿਆਂ ਨੂੰ ਵੀ ਪਈ ਜਾਂਦੀ ਆ, ਪਰ ਫਿਰ ਆਹ ਲਾਹਨਤਾਂ ਰਾਸ ਆ ਜਾਂਦੀਆਂ ਬੰਦੇ ਨੂੰ।
ਹਾਂ,
ਚਲੋ ਕੰਮ ਕਰਦਾ ਹੁਣ ਆਪਾਂ ਨੂੰ ਪਤਾ ਵੀ ਆਪਾਂ ਸੱਚੇ ਹੁੰਦੇ ਆ, ਕੰਮ ਕਰੀ ਜਾਂਦੇ ਆ, ਆਪਦੇ ਲਈ ਕੰਮ ਕਰਦਾ ਬੰਦਾ। ਪਰ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਯਾਰ ਤੂੰ ਸਾਡੇ ਲਈ ਕਰਦਾ। ਇਹ ਚੀਜ਼ਾਂ ਵੀ ਬਹੁਤ ਤਰ੍ਹਾਂ ਦੀਆਂ ਹੁੰਦੀਆਂ, ਕੋਈ ਕੋਈ ਬੰਦਾ ਆਪਦੇ ਲਈ ਕਰਦਾ, ਕੋਈ ਪਰਿਵਾਰ ਲਈ ਕਰਦਾ, ਕੋਈ ਭੈਣ ਲਈ ਕਰਦਾ, ਕੋਈ ਭਾਈ ਲਈ ਕਰਦਾ, ਕਿਉਂਕਿ ਹਰੇਕ ਦਾ ਪਿੱਛੇ ਪਰਿਵਾਰ ਹੁੰਦਾ, ਭੈਣ ਭਾਈ ਹੁੰਦਾ।
ਕਈ ਵਾਰ ਬੰਦਾ ਆਪ ਤਾਂ ਸੰਤੁਸ਼ਟ ਹੁੰਦਾ, ਪਰ ਪਿੱਛੇ ਪਰਿਵਾਰ ਦੇਖਣਾ ਪੈਂਦਾ।
ਸਹੀ ਗੱਲ ਹੈ।
ਵੀ ਹੁਣ ਆਪਾਂ ਕਹਿ ਯਾਰ ਆਪਣੇ ਕੋਲ ਤਾਂ ਚਾਰ ਹੈਗੇ ਆ, ਪਿੱਛੇ ਭੈਣ ਭਾਈ ਵਿਆਹੁਣ ਵਾਲਾ ਪਿਆ ਕੋਈ ਜਾਂ ਹੋਰ ਪ੍ਰੋਬਲਮ ਹੁੰਦੀ ਆ, ਬਿਮਾਰੀਆਂ ਠਮਾਰੀਆਂ ਅੱਜ ਕੱਲ੍ਹ ਬਹੁਤ ਚੱਲਦੀਆਂ,
ਤੇ ਸਾਰੀ ਭਾਈ ਦੇਖ ਕੇ ਬੈਲੈਂਸ ਕਰਕੇ ਚੱਲਣਾ ਪੈਂਦਾ।
ਚੱਲਣਾ ਪੈਂਦਾ ਹੈ।
ਤੇ ਬਾਕੀ ਇੰਨੀ ਗੱਲਬਾਤ ਤੇ ਭਾਈ ਮੁੰਡਾ ਸੋਹਣੀ ਸ਼ਾਇਰੀ ਲਿਖਦਾ ਤੇ ਬਾਬਾ ਰੰਗ ਭਾਗ ਲਾਵੇ, ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਭਾਈ ਤੁਹਾਨੂੰ ਅੱਗੇ ਇਹਦੀਆਂ ਸ਼ਾਇਰੀਆਂ ਸੁਣਾਵਾਂਗੇ। ਤੇ ਇਹਨੂੰ ਕਹਿ ਤਾ ਵੀ ਅੱਜ ਆਪਦੀ ਭਾਈ ਕੱਲ੍ਹ ਨੂੰ ਕਾਪੀ ਕੂਪੀ ਦੇ ਫੋਟੋਆਂ ਫਾਟੋਆਂ ਜਿਹੜੀਆਂ ਕਰਕੇ ਲਿਆਉਣੀਆਂ ਕਰ ਲਈ, ਤੇ ਲਾਜ਼ਮੀ ਭਾਈ ਸਾਡੇ ਨਾਲ ਸਾਂਝੀ ਕਰੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਤੇ
ਤੇ ਆਪਾਂ ਨੂੰ ਭਾਈ ਦੋ ਤਿੰਨ ਦਿਨ ਪਹਿਲਾਂ ਹੀ ਪਤਾ ਲੱਗਿਆ ਵੀ ਮੁੰਡਾ ਸ਼ਾਇਰੋ ਸ਼ਾਇਰੀ ਕਰਦਾ, ਤੇ ਤਾਂਹੀਓ ਫਿਰ ਅੱਜ ਭਾਈ ਆਪਾਂ ਇਹਨੂੰ ਰੋਕਿਆ ਤੇ ਭਾਈ ਵੀ ਦੋ ਲਾਈਨਾਂ ਜ਼ਰੂਰ ਸੁਣਾ ਕੇ ਜਾਈਂ ਆਪਣੇ ਵਲੋਗ 'ਚ। ਤੇ ਬਾਕੀ ਹੋਰ ਕੋਈ ਸੁਨੇਹਾ?
ਤੇ ਸੁਨੇਹਾ ਇਹੀ ਹੈ ਜੀ, Love Bhangu channel ਦੇਖਦੇ ਸਾਰੇ ਵੀਰਾਂ ਨੂੰ ਆਪਾਂ ਪਹਿਲਾਂ ਵੀ ਕਿਹਾ ਸੀ ਤੇ ਦੁਬਾਰਾ ਆਪਾਂ ਫਿਰ ਤੁਹਾਨੂੰ ਰਿਕੁਐਸਟ ਕਰਦੇ ਹਾਂ ਵੀ ਸਾਰੀਆਂ ਗੱਲਾਂ ਵਧੀਆ ਹੁੰਦੀਆਂ, ਕੁਛ ਸਿੱਖਣ ਨੂੰ ਹੀ ਮਿਲਦਾ ਵੀਡੀਓ ਦੇ ਵਿੱਚ, ਕੁਛ ਨਹੀਂ ਹੈਗਾ ਇਦਾਂ ਦਾ ਵੀ ਵਧੀਆ ਗੱਲਾਂ ਤੁਹਾਨੂੰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ, ਕੋਈ ਗਲਤ ਮਲਤ ਕੋਈ ਇਦਾਂ ਦਾ ਕੋਈ ਸੀਨ ਨਹੀਂ ਹੁੰਦਾ ਹਨਾ।
ਬੈਠ ਕੇ ਪਰਿਵਾਰ 'ਚ ਭਾਈ ਸਾਫ ਸੁਥਰੀ ਦੇਖ ਸਕਦੇ ਹੋ। ਹਾਂ, ਤੇ ਵਧੀਆ।
ਚੰਗੀਆਂ ਗੱਲਾਂ ਦੱਸੀ ਦੀਆਂ ਸੁਣਦੇ ਹੋ ਤੁਸੀਂ ਤੇ ਵੱਧ ਤੋਂ ਵੱਧ।
ਤੇ ਬਾਕੀ ਵੱਡੀ ਗੱਲ ਭਾਈ ਸਾਡੀਆਂ ਮਾਤਾਵਾਂ ਤੇ ਸਾਡੀਆਂ ਭੈਣਾਂ ਤੇ ਉਹ ਭਾਈ ਵੀਡੀਓ ਆਉਣ ਨਹੀਂ ਦਿੰਦੀਆਂ ਤੇ ਸਾਰਿਆਂ ਨਾਲੋਂ ਪਹਿਲਾਂ ਆ ਕੇ ਦੇਖਦੀਆਂ ਨੇ।
ਹਾਂ ਹਾਂ,
ਤੇ ਭਾਈ ਮੇਰੀ ਮਾਤਾ ਨੂੰ ਤਾਂ ਇੰਨਾ ਕੁ ਵੀ ਨਹੀਂ ਪਤਾ ਵਿਚਾਰੀ, ਅਣਭੋਲ ਲਾ ਲਓ ਕਿ ਮਰਜ਼ੀ ਲਾ ਲਓ, ਉਹ ਮੇਰੀ ਮੇਰੀ ਵੀਡੀਓ ਹੁੰਦੀ ਹੈ ਨਾ ਤੇ ਮੈਨੂੰ ਦੁਬਾਰੇ ਅੱਗੇ ਸ਼ੇਅਰ ਕਰ ਦਿੰਦੀ ਆ, ਉਹਨੇ ਫਿਰ ਸਾਰਿਆਂ ਨੂੰ ਅੱਗੇ ਕਰਨਾ ਹੁੰਦਾ ਇੰਨਾ ਆਪਣੀਆਂ ਮਾਤਾ ਨੂੰ।
ਐ ਮਾਵਾਂ ਭੋਲੀਆਂ ਹੁੰਦੀਆਂ ਨਾ, ਮਾਵਾਂ ਭੋਲੀਆਂ ਹੁੰਦੀਆਂ।
ਹਾਂ, ਤੇ ਇਹ ਭਾਈ ਮਿਲਾ ਹੈ ਵੀ ਐਂਡਲੀ ਪੀੜ੍ਹੀ ਆਪਣੀ ਜਿਹੜੀ ਇੰਨੀਆਂ ਭੋਲੀਆਂ ਨੇ।
ਹਾਂ, ਇਹ ਆਖਰੀ ਪੀੜ੍ਹੀ ਆ ਹੁਣ ਤਾਂ ਤੁਹਾਨੂੰ।
ਤੇ ਬਾਕੀ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਮੋਬਾਇਲ ਦਾ ਭਾਈ ਹਨਾ, ਸਭ ਕੋਲੇ ਆ, ਨਿੱਕੇ ਨਿੱਕੇ ਜਵਾਕਾਂ ਕੋਲੇ ਵੀ ਮੋਬਾਇਲ ਆ।
ਹਾਂ ਹਾਂ
ਤੇ ਬਾਕੀ ਭਾਈ ਉਹ ਮੈਨੂੰ ਉਹ ਕਰਦੀ ਆ, ਸਾਰਿਆਂ ਨੂੰ ਸ਼ੇਅਰ ਹੁੰਦੀ ਆ, ਤੇ ਉਹ ਵਿੱਚੇ ਮੇਰਾ ਨਾਮ ਉਹ ਸਿਲੈਕਟ ਆਲ ਹੋ ਜਾਂਦਾ ਕੰਮ, ਤੇ ਉਹ ਵਿੱਚੇ ਮੈਨੂੰ ਵੀ ਆ ਜਾਂਦੀ ਹੈ।
ਹਾਂ ਹਾਂ ਹਾਂ
ਤੇ ਭਾਈ ਮੈਂ ਦੇਖ ਕੇ ਖੁਸ਼ ਹੋ ਜਾਂਦਾ ਵੀ ਮੇਰੀ ਮਾਂ ਭਾਈ ਤੇ ਵੀ ਸ਼ੇਅਰ ਕਰਦੀ ਹੈ।
ਹਾਂ,
ਤੇ ਇਹੋ ਜਿਹੀ ਗੱਲਬਾਤ ਆ। ਤੇ
ਮਾਵਾਂ ਭੋਲੀਆਂ ਹੁੰਦੀਆਂ ਤੁਹਾਨੂੰ ਪਤਾ, ਪਰ ਹੈ ਆਖਰੀ ਪੀੜ੍ਹੀ ਇਹ, ਜੇ ਭੋਲੇਪਣ ਦੀ ਆਖਰੀ ਪੀੜ੍ਹੀ ਆ।
ਹਾਂ ਹੈ ਭਾਈ ਆਖਰ, ਹਾਂ
ਤੇ ਮੇਰੇ ਖਿਆਲ ਦੇ ਵਿੱਚ ਤਾਂ ਅੱਗੇ ਤਾਂ ਭੋਲਾਪਣ ਹੈ ਹੀ ਨਹੀਂ, ਤੁਹਾਨੂੰ ਪਤਾ ਦੁਨੀਆ ਲੰਘ ਚੁੱਕੀ, ਬਹੁਤ ਅੱਗੇ ਲੰਘ ਚੁੱਕੀ ਹੈ।
ਹੈ ਹੀ ਨਹੀਂ ਦੁਨੀਆ ਤੇ ਭਾਈ, ਅੱਗੇ ਲੰਘ ਗਈ ਭਾਈ। ਤੇ ਇਹੋ ਜਿਹੀ ਗੱਲਬਾਤ ਆ। ਤੇ ਬਾਕੀ ਭਾਈ ਆਪਣੇ ਮਾਂ ਪਿਓ ਦੀ ਕਦਰ ਕਰੋ, ਤੇ ਜਿੰਨਾਂ ਕੋਲੇ ਹੈਗੇ ਆ ਤੇ ਵਧੀਆ ਪਿਆਰ ਸਤਿਕਾਰ ਨਾਲ ਤੇ ਕਮਾਈ ਕਰਕੇ ਦਿਖਾਓ ਉਹਨਾਂ ਨੂੰ ਤੇ ਸੁੱਖ ਦਿਓ।
ਵੱਧ ਤੋਂ ਵੱਧ ਕਦਰ। ਹਾਂ, ਮਾਂ ਪਿਓ ਦਾ ਇਹੀ ਹੁੰਦਾ ਨਾ, ਚਲੋ ਵੱਡਾ ਜਵਾਕ ਕਿਉਂ ਕਰਦਾ, ਸੁੱਖ ਲਈ ਕਰਦਾ।
ਹਾਂ, ਵੀ ਕੱਲ੍ਹ ਸਾਨੂੰ ਕੱਲ੍ਹ ਨੂੰ ਆ ਕੇ,
ਉਹਨਾਂ ਨੂੰ ਐ ਹੁੰਦਾ ਵੀ ਕੱਲ੍ਹ ਨੂੰ ਸਹਾਰਾ ਮਿਲੂਗਾ ਸਾਨੂੰ, ਸਾਨੂੰ ਸਾਂਭਣਗੇ, ਸਾਨੂੰ ਕੁਛ ਹੋ ਗਿਆ ਪਿੱਛੇ ਹੈਗੇ ਆ ਬੁਢਾਪੇ 'ਚ।
ਹਾਂ ਹਾਂ ਬੁਢਾਪੇ ਦੀ ਲਾਠੀ ਹੁੰਦੀ ਹੈ।
ਹਾਂ, ਆਪਣੇ ਕਿਸੇ ਟਾਈਮ ਉਹ ਆਪਣੇ ਸਿਰ 'ਤੇ ਹੱਥ ਧਰਦੇ ਹੁੰਦੇ ਆ, ਕਿਸੇ ਟਾਈਮ ਉਹਨਾਂ ਨੂੰ ਝਾਕ ਹੁੰਦੀ ਆ ਵੀ ਸਾਡੇ ਮੋਢੇ 'ਤੇ ਹੱਥ ਹੈਗਾ ਸਾਡੇ ਬੱਚੇ ਦਾ।
ਹਾਂ, ਤੇ ਭਾਈ ਇੰਨੀ ਗੱਲਬਾਤ ਆ। ਤੇ ਬਾਕੀ ਭਾਈ ਦੇਖਦੇ ਆ ਆਪਣਾ ਕੰਮ ਕਾਰ। ਤੇ ਇੱਧਰ ਮਿੱਤਰ ਆਪਣਾ ਆਇਆ ਖੜਾ ਤੇ ਉਹਨੇ ਸਮਾਨ ਲਾਤਾ, ਤੇ ਦੇਖਦੇ ਆ ਅੱਗੇ ਦੀ ਗੱਲਬਾਤ ਜਾ ਕੇ।
ਸਮਾਂ ਹੋ ਗਿਆ ਜੀ ਇਸ ਵੇਲੇ ਸਵਾ ਬਾਰਾਂ ਦਾ। ਆਪਣੀ ਪਰਲੀ ਕੰਪਨੀ ਦਾ ਆਰਡਰ ਆ ਗਿਆ ਸੀ ਤੇ ਮੁੰਡੇ ਆਪਣੇ ਸਾਰੇ ਚਲੇ ਗਏ ਸੀ ਤੇ ਮਾਰਕੀਟਿੰਗ ਦਾ ਇਹ ਆਰਡਰ ਆਇਆ ਸੀ ਤੇ ਆਪਾਂ ਬਾਹਰ ਕੱਢ ਕੇ ਰੱਖਤਾ ਸਮਾਨ ਇਹ ਸਾਰਾ, ਹੁਣ ਆਪੇ ਭਾਈ ਆ ਕੇ ਲੈ ਜਾਣਗੇ। ਤੇ ਬਾਕੀ ਭਾਈ ਅੱਜ ਬੌਸ ਨਾਲ ਆਪਣੇ ਨਾਲ ਗੱਲਾਂ ਕਰਕੇ ਬਹੁਤ ਵਧੀਆ ਲੱਗਿਆ। ਤੇ ਪਹਿਲੀਆਂ 'ਚ ਤਾਂ ਭਾਈ ਕੰਮ ਇੰਗਲਿਸ਼ 'ਚ ਹੋ ਗਿਆ ਸੀ, ਤੇ ਕਿਉਂਕਿ ਜੇ ਆਪਾਂ ਇੱਧਰਲੀ ਭਾਸ਼ਾ ਮਲਾਈ 'ਚ ਗੱਲ ਕਰਦੇ ਤਾਂ ਗੱਲਾਂ ਹੋਰ ਮੰਨ ਕੇ ਚੱਲੋ ਉੱਤੋਂ ਹੀ ਲੰਘਣ ਵਾਲੀਆਂ ਗੱਲਾਂ ਹੋ ਜਾਂਦੀਆਂ। ਇੰਗਲਿਸ਼ 'ਚ ਭਾਈ ਫਿਰ ਵੀ ਆਪਾਂ ਨੂੰ ਪਤਾ ਲੱਗ ਜੂ ਵੀ ਆਪਣੇ ਨਾਲ ਕੀ ਕੀ ਗੱਲਾਂ ਕਰੀਆਂ ਤੇ ਕਿਵੇਂ ਦਾ ਲੱਗਿਆ। ਤੇ ਬਾਕੀ ਭਾਈ ਵੀਡੀਓ ਦੇਖ ਕੇ ਤੁਸੀਂ ਕਮੈਂਟ ਜ਼ਰੂਰ ਕਰਨਾ ਤੇ ਲਾਈਕ ਜ਼ਰੂਰ ਕਰਨਾ ਤੇ ਦੱਸਣਾ ਸਾਨੂੰ ਭਾਈ ਤੇ ਕਿਵੇਂ ਲੱਗੀ ਸਾਡੀ ਅੱਜ ਦੀ ਇਹ ਵੀਡੀਓ। ਤੇ ਬਾਕੀ ਭਾਈ ਬੌਸ ਬਹੁਤ ਵਧੀਆ ਬੰਦਾ ਆਪਣਾ, ਤੇ ਫੋਨ ਵੀ ਆਪਾਂ ਨੂੰ ਭਾਈ ਭਾਈ ਬੌਸ ਨੇ ਲਿਆ ਕੇ ਦਿੱਤਾ ਸੀ ਤੇ ਪੈਸਿਆਂ ਦਾ ਘਾਟਾ ਵਾਧਾ ਭਾਈ ਬੌਸ ਨਾਲ ਆਪਾਂ ਕਰ ਲਾਂਗੇ, ਜਿਵੇਂ ਮਹੀਨੇ ਦੇ ਲੱਗਿਆ ਆਪਾਂ ਨੂੰ ਘੱਟ ਕਟਾਉਣੇ ਆ ਵੱਧ ਕਟਾਉਣੇ ਆ, ਜਿਵੇਂ ਵੀ ਹੋਇਆ ਐਦਾਂ ਦੀ ਗੱਲਬਾਤ ਕਰ ਲਾਂਗੇ। ਤੇ ਬੌਸ ਆਪਣਾ ਬਹੁਤ ਚੰਗਾ ਬੰਦਾ ਤੇ ਵਾਹਿਗੁਰੂ ਅੱਗੇ ਅਰਦਾਸ ਆ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ ਤੇ ਬਰਕਤਾਂ ਰੱਖੇ ਤੇ ਚੜ੍ਹਦੀ ਕਲਾ ਚ ਰੱਖੇ ਤੇ ਤੰਦਰੁਸਤੀ ਬਖਸ਼ੇ ਭਾਈ। ਤੇ ਦੁੱਖ ਸੁੱਖ ਦੀ ਘੜੀ 'ਚ ਭਾਈ ਸਾਡੇ ਨਾਲ ਖੜਦਾ ਸਾਡਾ ਬਹੁਤ ਬਹੁਤ ਵਧੀਆ ਬੰਦਾ। ਤੇ ਪਹਿਲੀਆਂ 'ਚ ਕੋਈ ਗੱਲਬਾਤ ਹੋ ਜੇ ਆ ਕੇ ਖੜਦਾ ਗਾ ਤੇ ਪੁੱਛਦਾ ਸਾਨੂੰ, ਉਹਦਾ ਹੱਲ ਵੀ ਕਰੀਦਾ। ਇੰਨੀ ਕੁ ਸੀ ਭਾਈ ਅੱਜ ਦੀ ਗੱਲਬਾਤ। ਵੀਡੀਓ ਵਧੀਆ ਲੱਗੀ ਹੋਈ ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰਨਾ, ਤੇ ਜੇ ਕੋਈ ਭਾਈ ਗਲਤੀਆਂ ਹੁੰਦੀਆਂ ਜਾਂ ਭਾਈ ਸਾਡੀ ਕੋਈ ਚੀਜ਼ ਵਧੀਆ ਨਹੀਂ ਲੱਗਦੀ ਤੁਸੀਂ ਕਮੈਂਟਾਂ ਸਾਨੂੰ ਲਾਜ਼ਮੀ ਦੱਸਣਾ। ਤੇ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਲਾਜ਼ਮੀ ਕਰਨਾ। ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਸਮਾਪਤੀ ਕਰਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਅਗਲੇ ਬਲੌਗ 'ਚ। ਧੰਨਵਾਦ ਜੀ।